ਬਟਾਲਾ ਨਜ਼ਦੀਕ ਅਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਉੱਪਰ ਇੱਕ ਟਿੱਪਰ ਵੱਲੋਂ ਆਲਟੋ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਦੋ ਬੱਚੀਆਂ ਸਮੇਤ ਇੱਕ ਔਰਤ ਗੰਭੀਰ ਜ਼ਖਮੀ ਹੋਈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਵੇਖੋ Apj news punjab ਦੀ ਰਿਪੋਰਟ।
ਮਗਰਲੀ ਵੀ ਨੰਬਰ ਪਲੇਟ ਹੋਲਡ ਕੀਤੀ ਅੱਗੇ ਹੈ ਨਹੀਂ ਨੰਬਰ ਪਲੇਟ।
ਬਰੇ ਨਹੀਂ ਕੋਈ ਲੱਗਿਆ, ਨਾਲੇ ਪਿੱਛੋਂ ਕਹਿੰਦੀ ਪਿੱਛੇ ਲੱਗਾ ਨਾ, ਪਰ ਫਰੰਟ ਤੇ ਵੀ ਹੋਣਾ ਚਾਹੀਦਾ। ਇਹ ਵੇਖੋ ਨਾ ਜੀ।
ਨਹੀਂ, ਪਿੱਛੇ।
ਨੰਬਰ ਪਿੱਛੇ ਲੱਗਾ ਨੰਬਰ।
ਨਹੀਂ, ਉਹ ਖਿੱਚ ਲਈ ਹੁੰਦਾ ਮੈਂ ਅੱਗੇ ਹੁੰਦਾ ਹੈ ਨਹੀਂ, ਨੰਬਰ ਪਲੇਟ ਹੀ ਨਹੀਂ, ਫੋਟੋ ਕਰੀ ਪਿੱਛੇ ਵੀ ਹੋਲਡ ਕੀਤੀ ਆ।
ਛੋਟੀ ਗੱਡੀ ਦੀ ਬ੍ਰੇਕ ਲੱਗੀ ਹੈ ਕਿਤੇ? ਵੇਖੋ, ਹੈਗੀ ਵੱਜੀ? ਇਹਨੇ ਲਿਆ ਵਿੱਚ ਠੋਕਤੀ ਇਹਨੇ ਵਾਂਗੂ। ਆਹ ਵੇਖੋ, ਇੱਥੇ ਲਿਆ ਕੇ ਇਹਨੇ ਬ੍ਰੇਕ ਮਾਰੀ ਦੇ ਵਿੱਚ ਠੋਕਦੀ। ਗੱਡੀ ਦੀ ਤੇ ਬ੍ਰੇਕ ਹੀ ਇੱਕ ਨਹੀਂ ਵੱਜੀ ਹੈਗੀ। ਆ ਵੇਖੋ, ਕਿਤੇ ਵੱਜੀ ਬ੍ਰੇਕ? ਪਰ ਗਲਤੀ ਨਹੀਂ ਨਾ ਅਗਲੇ ਮੰਨਦੇ, ਨੁਕਸਾਨ ਹੋਣ ਤੋਂ ਬਾਵਜੂਦ ਵੀ।
ਮਤਲਬ ਕਹਿੰਦਾ ਮਤਲਬ ਹੋਰ ਕਿਸੇ ਨੇ ਵੀ ਹੋਏਗਾ ਕੋਈ ਕਿਸੇ ਨੂੰ ਤਾਂ।
ਭਾਜੀ, ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ ਤੇ ਅਸੀਂ ਪੰਦਰਾਂ ਵੀਹ ਕਿਲੋ ਆਪਣਾ ਫੁੱਟ ਅੱਗੇ ਗੱਡੀ ਰੇੜਦੀ ਗਈ ਹੈ, ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆਣ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਨੂੰ ਸੱਟ ਲੱਗ ਗਈ ਆ। ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ ਆ ਸੱਟ। ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ। ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ। ਤੇ ਅਸੀਂ ਅਸੀਂ ਵੀ ਜਾ ਰਹੇ, ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ।
ਕਿੱਥੋਂ ਆਏ ਤੁਸੀਂ ਭਾਈ ਜੀ? ਠੀਕ ਹੈ ਜੀ, ਤੇ ਟਰੱਕ ਦੀ ਬੈਕ ਸਾਈਡ ਕਿੱਥੋਂ ਹੋਈ ਸੀ ਟਰੱਕ ਤੋਂ ਨਹੀਂ?
ਟਰੱਕ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀ ਸਾਡੀ ਪਲਟਦੀ ਰੇੜਦੀ ਅੱਗੇ ਗਈ ਆ।
ਠੀਕ ਹੈ ਜੀ।
ਵੀਹ ਤੀਹ ਫੁੱਟ ਅੱਗੇ ਰੇੜਦੀ ਆਈ ਆ। ਤੁਸੀਂ ਕੰਡੀਸ਼ਨ ਵੇਖ ਸਕਦੇ ਜੇ।
ਗੱਡੀ 'ਚ ਕਿੰਨੇ ਕੁ ਜਾਣੇ ਸੀ? ਗੱਡੀ 'ਚ ਕਿੰਨੇ ਕੁ ਜਾਣੇ ਸੀ?
ਗੱਡੀ 'ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਸੀ ਤੇ ਇੱਕ ਗੁੜੀਆ ਮੇਰੀ ਸੀ ਤੇ ਦੋ ਗੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ।
ਠੀਕ ਹੈ ਜੀ, ਬਾਕੀਆਂ ਨੇ ਬਚਾਈ ਸਾਰਿਆਂ ਦਾ?
ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਹੀ ਆ ਵਾ, ਹਸਪੀਟਲ ਗਏ ਹੈਗੇ ਸਾਰੇ।
ਠੀਕ ਹੈ ਜੀ, ਤੇ ਟਰੱਕ ਡਰਾਈਵਰ?
ਹਾਂਜੀ, ਟਰੱਕ ਡਰਾਈਵਰ ਇੱਥੇ ਮੌਜੂਦਾ ਹੀ ਆ। ਮੇਰੇ ਵੀ ਸੱਟ ਲੱਗੀ ਹੈ ਨਾਲ, ਬਾਕੀ ਮੇਰੀ ਬਾਂਹ ਨਹੀਂ ਐਕਸਰਾ ਜਾ ਕਰਵਾਉਣਾ ਹੁਣ। ਬਲੀਡਿੰਗ ਹੋ ਰਹੀ, ਚਰਬੀ ਜੀ ਬਾਹਰ ਆ ਗਈ ਮੇਰੀ ਬਾਂਹ ਦੀ ਵੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਮੇਰਾ ਨਾਮ ਜੋਗਿੰਦਰਪਾਲ।
ਵੀਰ, ਐਕਸੀਡੈਂਟ ਕਿੱਦਾਂ ਹੋਇਆ ਇਹ ਵਾਲਾ?
ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਡਿਆ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ। ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਛੋਟੀ ਦੀ ਆ ਪਿੱਛੇ ਥੱਲੇ ਮਾਰੇ, ਟਰੱਕ ਵਾਲੇ ਨੇ ਮਾਰੀ। ਵੇਖੋ ਬ੍ਰੇਕਾਂ ਇਹਦੀਆਂ ਕ੍ਰਾਸ ਹੋਈਆਂ। ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ, ਐਵੇਂ ਕਹੀ ਜਾਂਦੇ ਬ੍ਰੇਕ ਮਾਰੀ, ਬ੍ਰੇਕ ਮਾਰੀ। ਉਹਨੇ ਓਵਰਲੋਡ ਹੋਈ ਇਹਦੇ ਚਲਾ ਕੇ ਠੋਕਤੀ ਐ ਨਾ। ਆ ਸਾਰਿਆਂ ਦੇ ਦੇ ਜਿੰਨੇ ਉੱਥੇ ਪਬਲਿਕ ਹੈਗੇ ਸਾਰਿਆਂ ਨੇ ਵੇਖੋ।
ਤੇ ਬਚਾ ਹੀ ਸਾਰੇ ਪਰਿਵਾਰ ਜੀਆਂ ਦਾ?
ਬਚਾਅ ਨਹੀਂ ਹੈਗਾ, ਬੱਚੇ ਸਿਵਲ ਹਸਪੀਟਲ ਖੜੇ ਆ।
ਕਿੰਨੇ ਜੀ ਭਾਜੀ ਗੱਡੀ ਵਿੱਚ?
ਗੱਡੀ ਤੇ ਦੋ ਬੱਚੇ ਹੀ, ਇੱਕ ਉਹਦੀ ਵਾਈਫ, ਇੱਕ ਉਹ ਆਪ ਹੀ।
ਨਹੀਂ ਨਹੀਂ, ਦੋ ਆ, ਦੋ ਪਰਿਵਾਰ।
ਦੋ ਪਰਿਵਾਰ
ਇਹਨੂੰ ਹੁਣ ਹਸਪੀਟਲ ਹੈਗੇ ਆ?
ਹਸਪੀਟਲ ਖੜਿਆ ਹੁਣ।
ਕੋਈ ਜਾਨੀ ਨੁਕਸਾਨ ਨਾ ਹੋਇਆ ਸਰ?
ਹੋਇਆ ਜੇ ਹੁਣ ਉੱਥੇ ਪਤਾ ਲੱਗਣਾ ਵਾ ਨਾ, ਪ੍ਰਾਈਵੇਟ ਮੇਰੇ ਖਿਆਲ ਭੇਜ ਰਹੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਹੀ। ਤੇ ਹੁਣ ਆਇਆ ਪਿੱਛੋਂ ਘਰੋਂ, ਮੈਂ ਤਾਂ ਵੱਡਾ ਬ੍ਰਦਰ ਆ।
ਠੀਕ ਹੈ ਸਰ।
ਹਾਂਜੀ, ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ, ਵੇਖੋ ਕਿੱਦਾਂ ਬ੍ਰੇਕਾਂ ਟਰੱਕ ਦੇ ਵੱਜੇ, ਗੱਡੀ ਦੇ ਤਾਂ ਇੱਕ ਵੀ ਨਹੀਂ ਬ੍ਰੇਕ ਲੱਗੀ ਦੀ ਕਿਤੇ।
ਐਕਸੀਡੈਂਟ ਹੋਣ ਦਾ ਕਾਰਨ ਕੋਈ ਅੱਗੇ ਜਾ ਰਿਹਾ ਸੀ, ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ। ਬ੍ਰੇਕ ਮਾਰਨ ਦੇ ਕਾਰਨ ਪਿੱਛੋਂ ਗੱਡੀ ਆ ਰਹੀ ਸੀ, ਜਿਹਦੇ ਨਾਲ ਗੱਡੀ ਵੱਜਣ ਨਾਲ ਗੱਡੀ ਪਲਟ ਗਈ। ਪਲਟਣ ਦੇ ਪਰਿਵਾਰ ਦੇ ਜੀ ਹੀ ਜਫਰਵਾਲ ਤੇ ਧਾਰੀਵਾਲ ਦੇ ਰਹਿਣ ਵਾਲੇ ਸੀ ਤੇ ਫੈਮਿਲੀ ਹੀ ਜਿਹੜੀ ਰਿਸ਼ਤੇਦਾਰਾਂ ਕੋਲ ਆ ਰਹੀ ਤੇ ਜਾਨੀ ਬਚਾਇਆ, ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ।
ਸਰ ਦੇਖ ਅ, ਨਿਰਮਲ ਸਿੰਘ ਦਾ ਟਰੱਕ ਡਰਾਈਵਰ ਦਾ ਨਾਮ?
ਸਿੰਘ। ਹਾਂਜੀ ਹਾਂਜੀ।
ਠੀਕ ਹੈ, ਤੇ ਕਾਰ ਵਾਲੇ ਦਾ ਕੋਈ?
ਜੋਗਿੰਦਰਪਾਲ ਸਿੰਘ।
ਤਰਿੰਜਰਪਾਲ, ਠੀਕ ਹੈ, ਓਕੇ ਸਰ, ਧੰਨਵਾਦ।
ਇਹ ਸਾਡੇ ਕੋਲ ਜੀ ਇੱਕ ਸੌ ਅੱਠ ਤੇ ਆਏ ਸੀ, ਐਂਬੂਲੈਂਸ ਲੈ ਕੇ ਆਏ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ। ਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਸਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀਟੀ ਸਕੈਨ ਲਈ ਅ, ਮਤਲਬ ਕਿਹਾ ਗਿਆ ਹੈ ਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ, ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਅ, ਜਦੋਂ ਤੱਕ ਸੀਟੀ ਦੀ ਰਿਪੋਰਟ ਨਹੀਂ ਆਉਂਦੀ, ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ ਨਹੀਂ ਕਹਿ ਸਕਦੇ।
ਜੀ ਆਪਣਾ ਕੀ ਕਾਰਨ ਰਿਹਾ ਜੋ ਐਕਸੀਡੈਂਟ ਹੋਇਆ, ਕੀ ਕਾਰਨ?
ਨਰਮਾ ਸਿੰਘ। ਕੁਛ ਨਹੀਂ ਵੀਰ ਜੀ, ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗ ਗਈ ਨਾਲ।
ਕਿਹੜੀ ਗੱਡੀ ਚਲਾ ਰਹੇ ਸੀ?
ਟਿੱਪਰ ਚਲਾ ਰਹੇ।
ਕਿੱਥੋਂ ਆ ਰਹੇ?
ਹਾਂਜੀ, ਅੰਮ੍ਰਿਤਸਰ ਤੋਂ ਆ ਰਹੇ ਖਾਲੀ ਕਰਕੇ।
ਕੀ ਗੱਲ ਹੋਈ ਹੈ? ਐਕਸੀਡੈਂਟ ਦਾ ਕਾਰਨ ਕੀ?
ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ।
ਭਾਈ, ਪਿੱਛੋਂ ਵੀ ਇਹ, ਅ, ਅੰਮ੍ਰਿਤਸਰ ਮਾਲ ਲਾ ਕੇ ਆਣ ਡਿਆ ਪਿੱਛੋਂ ਮੜਾ।
ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰੋਂ ਮਾਲ ਲਾ ਕੇ ਆਉਂਦੇ ਕ੍ਰੈਸ਼ਰ ਤੋਂ।
ਕਿੱਥੇ ਜਾ ਰਹੇ?
ਕੀ ਅ, ਕੀ ਲਾ ਕੇ ਆਇਆ ਵਾ? ਇਹਦੀ ਉਹਦੀ ਪਰਚੀ ਵੀ, ਇਹਦੀ ਸਲਿੱਪ ਵੀ ਹੋਏ ਇਹਦੀ।
ਹਾਂਜੀ।
ਕਿੱਥੇ ਜਾ ਰਹੇ?
ਉਹਦੇ ਕੋਲ
ਆਹ ਪਠਾਨਕੋਟ ਖਾਲੀ।
ਪਰਚੀ ਹੈਗੀ ਕੋਈ ਮਾਲ ਦੀ?
ਹਾਂਜੀ ਹਾਂਜੀ।
ਪਹੁੰਚ ਲਿਆਂਦੀ ਨਾ?
ਹਾਂਜੀ ਹਾਂਜੀ।
ਨੰਬਰ ਹੈਗਾ ਟਰੱਕ ਦਾ ਅੱਗੇ ਪਿੱਛੇ?
ਹਾਂਜੀ ਹਾਂਜੀ।
ਕਿੱਥੇ ਪਲੇਟ ਤੇ ਨਜ਼ਰ ਨਹੀਂ
ਉਹ ਪਲੇਟ ਉਹ ਵੀਰ ਜੀ ਨਾ ਟੁੱਟਾ, ਵੇਖ ਲਓ ਭਾਵੇਂ, ਉਹ ਪਿੱਛੇ ਪਲੇਟ ਲੱਗੀ ਆ।
ਠੀਕ ਹੈ।
ਹਾਂਜੀ।